Karate Do Association ਵੱਲੋਂ ਜ਼ਿਲ੍ਹਾ ਚੈਂਪੀਅਨਸ਼ਿਪ 2024 ਦਾ ਆਯੋਜਨ ਸਰਕਾਰੀ senior secondary school town hall, ਮਾਲ ਮੰਡੀ ਵਿਖੇ ਕੀਤਾ ਗਿਆ। ਇਸ ਮੌਕੇ ਡਾਕਟਰ ਜੇ.ਪੀ. ਸ਼ੂਰ ਅਤੇ ਪ੍ਰਮੁੱਖ ਸਮਾਜ ਸੇਵੀ ਪ੍ਰਮੋਦ ਭਾਟੀਆ, ਚੇਅਰਮੈਨ ਸਪੋਰਟਸ ਸੈੱਲ ਪੰਜਾਬ, ਮੁੱਖ ਮਹਿਮਾਨ ਸਨ ਅਤੇ ਉਹਨਾਂ ਇਸ ਚੈਂਪੀਅਨਸ਼ਿਪ ਦਾ ਉਦਘਾਟਨ ਕੀਤਾ। ਇਸ ਮੌਕੇ ਡਾਕਟਰ ਜੇ.ਪੀ. ਸ਼ੂਰ ਨੇ ਬੱਚਿਆਂ ਨੂੰ ਸੰਬੋਧਨ ਕਰਦਿਆਂ ਕਿਹਾ ਕਿ ਅੱਜ ਦੇ ਯੁੱਗ 'ਚ ਪੜ੍ਹਾਈ ਦੇ ਨਾਲ-ਨਾਲ ਬੱਚਿਆਂ ਨੂੰ ਖੇਡਾਂ 'ਚ ਵੀ ਵੱਧ ਚੜ੍ਹ ਕੇ ਹਿੱਸਾ ਲੈਣਾ ਚਾਹੀਦਾ ਹੈ, ਕਿਉਂਕਿ ਇਸ ਨਾਲ ਉਹਨਾਂ ਦੇ ਸਰੀਰ ਦਾ ਵਿਕਾਸ ਹੁੰਦਾ ਹੈ ਅਤੇ ਸਭ ਤੋਂ ਵੱਡਾ ਫਾਇਦਾ ਇਹ ਹੁੰਦਾ ਹੈ ਕਿ ਉਹ ਬੱਚੇ ਉੱਚ ਸਥਾਨ ਹਾਸਿਲ ਕਰਦੇ ਹਨ। ਖੇਡਾਂ ਆਪਣੇ ਸੂਬੇ, ਜ਼ਿਲ੍ਹੇ, ਸਕੂਲ ਅਤੇ ਮਾਪਿਆਂ ਦਾ ਨਾਮ ਰੋਸ਼ਨ ਕਰਨ ਵਿੱਚ ਸਹਾਈ ਹੁੰਦੀਆਂ ਹਨ ਅਤੇ ਇਸ ਨਾਲ ਹੀ ਸਰਕਾਰ ਉਹਨਾਂ ਨੂੰ ਚੰਗੀਆਂ ਪੋਸਟਾਂ ਤੇ ਚੰਗੀਆਂ ਨੌਕਰੀਆਂ ਦੇ ਕੇ ਉਹਨਾਂ ਦਾ ਸਨਮਾਨ ਵੀ ਕਰਦੀ ਹੈ। ਇਸ ਮੌਕੇ ਸਪੋਰਟਸ ਸੈੱਲ ਪੰਜਾਬ ਦੇ ਚੇਅਰਮੈਨ ਪ੍ਰਮੋਦ ਭਾਟੀਆ ਨੇ ਕਿਹਾ ਕਿ ਅੱਜ ਬੱਚੇ ਖੇਡਾਂ ਵਿੱਚ ਵਧੀਆ ਪ੍ਰਦਰਸ਼ਨ ਕਰ ਰਹੇ ਹਨ ਅਤੇ ਉਹ ਜਲਦੀ ਹੀ ਓਲੰਪਿਕ ਵਿੱਚ ਵੀ ਭਾਗ ਲੈਣਗੇ। ਇਸ ਲਈ ਉਹਨਾਂ ਦੇ ਕੋਚ ਸਾਹਿਬਾਨ ਨੂੰ ਬੱਚਿਆਂ ਨੂੰ ਵੱਧ ਤੋਂ ਵੱਧ ਅਭਿਆਸ ਕਰਵਾਉਣਾ ਚਾਹੀਦਾ ਹੈ। ਇਸ ਦੇ ਨਾਲ ਹੀ ਉਹਨਾਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਵੀ ਖਿਡਾਰੀਆਂ ਦੀ ਵੱਧ ਤੋਂ ਵੱਧ ਮਦਦ ਕਰਨ ਦੀ ਅਪੀਲ ਕੀਤੀ। ਉਹਨਾਂ ਕਿਹਾ ਕਿ ਅੱਜ ਕਾਫੀ ਹੱਦ ਤੱਕ ਦੇਖਿਆ ਜਾ ਰਿਹਾ ਹੈ ਕਿ ਗਰੀਬ ਪਰਿਵਾਰ ਦੇ ਬੱਚੇ ਚੰਗੇ ਖਿਡਾਰੀ ਹੋਣ ਦੇ ਬਾਵਜੂਦ ਵੀ ਅੱਗੇ ਨਹੀਂ ਆ ਰਹੇ, ਕਿਉਂਕਿ ਇਸ ਦਾ ਮੁੱਖ ਕਾਰਨ ਇਹ ਹੈ ਕਿ ਨਾ ਤਾਂ ਉਹ ਖੇਡਾਂ ਨਾਲ ਸੰਬੰਧਿਤ ਕੱਪੜੇ ਅਤੇ ਸਮਾਨ ਖਰੀਦ ਸਕਦੇ ਹਨ ਅਤੇ ਨਾ ਹੀ ਚੰਗੀ ਖੁਰਾਕ ਲੈ ਸਕਦੇ ਹਨ, ਜਿਸ ਕਾਰਨ ਉਹ ਖੇਡਾਂ ਵਿੱਚ ਅੱਗੇ ਵਧਣ ਤੋਂ ਵਾਂਝੇ ਰਹਿ ਜਾਂਦੇ ਹਨ। ਉਹਨਾਂ ਕਿਹਾ ਕਿ ਸਰਕਾਰ ਨੂੰ ਅਜਿਹੇ ਬੱਚਿਆਂ ਨੂੰ ਵੱਧ ਤੋਂ ਵੱਧ ਸਹਿਯੋਗ ਦੇ ਕੇ ਚੰਗੀਆਂ ਸਹੂਲਤਾਂ ਦੇਣੀਆਂ ਚਾਹੀਦੀਆਂ ਹਨ, ਜੋ ਸਿੱਧੇ ਤੌਰ ਤੇ ਇਹਨਾਂ ਖਿਡਾਰੀਆਂ ਤੱਕ ਪਹੁੰਚ ਸਕਣ। ਇਸ ਮੌਕੇ ਟ੍ਰੇਨਰ ਅਤੇ ਟੈਕਨੀਕਲ ਡਾਇਰੈਕਟਰ ਕੁਲਦੀਪ ਸਿੰਘ ਨੇ ਆਏ ਹੋਏ ਮਹਿਮਾਨਾਂ ਦਾ ਸਵਾਗਤ ਕਰਦਿਆਂ ਉਹਨਾਂ ਦਾ ਧੰਨਵਾਦ ਕੀਤਾ ਅਤੇ ਉਹਨਾਂ ਦੱਸਿਆ ਕਿ ਆਉਣ ਵਾਲੇ ਸਮੇਂ ਵਿੱਚ ਇਹ ਬੱਚੇ ਸਟੇਟ ਅਤੇ ਨੈਸ਼ਨਲ ਲੈਵਲ ਤੇ ਹੋਣ ਵਾਲੀ ਚੈਂਪੀਅਨਸ਼ਿਪ ਵਿੱਚ ਵੀ ਹਿੱਸਾ ਲੈ ਰਹੇ ਹਨ। ਇਸ ਮੌਕੇ ਹਰਮੀਤ ਸਿੰਘ ਸੀਨੀਅਰ, ਜਨਰਲ ਸਕੱਤਰ ਦਿਨੇਸ਼ ਕੌਸ਼ਲ, ਮੀਤ ਪ੍ਰਧਾਨ ਅਨੁਰਾਧਾ ਸ਼ਰਮਾ, ਰਾਸ਼ਟਰੀ ਕੋਚ ਸ਼ਿਵਮ, ਨਵਜੋਤ, ਰਾਜਵੀਰ ਕੌਰ ਅਤੇ ਕੋਮਲਜੀਤ ਕੌਰ ਵੀ ਹਾਜ਼ਰ ਸਨ। ਮੁੱਖ ਮਹਿਮਾਨਾਂ ਵੱਲੋਂ ਜੇਤੂ ਰਹੇ ਖਿਡਾਰੀਆਂ ਨੂੰ ਮੈਡਲ ਦੇ ਕੇ ਸਨਮਾਨਿਤ ਕੀਤਾ ਗਿਆ।
ਸਭ ਤੋਂ ਪਹਿਲਾਂ ਤਾਂ ਮੈਂ ਪ੍ਰਮੋਦ ਭਾਟੀਆ ਜੀ ਨੂੰ, ਸੁਰਿੰਦਰ ਜੀ ਨੂੰ ਔਰ ਬਾਕੀ ਇਹਨਾਂ ਦੇ ਸਾਥੀਆਂ ਨੂੰ ਬਹੁਤ ਬਹੁਤ ਮੁਬਾਰਕ ਦੇਣਾ, ਜਿਨ੍ਹਾਂ ਨੇ ਐਜੂਕੇਸ਼ਨ ਦਾ ਜੋ ਏਮ ਹੈ, all round development of the child, ਕਿ ਅਕੈਡਮਿਕਸ ਮੇਂ ਬੱਚੇ ਅੱਗੇ ਵਧਣ, ਗੇਮਾਂ ਦੇ ਵਿੱਚ ਅੱਗੇ ਵਧਣ ਔਰ ਐਕਸਟਰਾ ਕਰਿਕੂਲਰ 'ਚ ਅੱਗੇ ਵਧਣ। ਔਰ ਗੇਮ ਦਾ ਇੰਨਾ ਲਾਭ ਹੈ, ਮੈਂ ਇਹ ਦੱਸਣਾ ਚਾਹੁੰਦਾ ਕਿ ਜਿਹੜਾ ਇਨਸਾਨ, ਜਿਹੜਾ ਬੱਚਾ ਸਪੋਰਟਸਮੈਨ ਹੈ, ਸਪੋਰਟਸ ਪ੍ਰਮੋਟਰ ਹੈ, ਉਹ ਇੱਕ ਅੱਛਾ ਨਾਗਰਿਕ ਬਣਦਾ ਹੈ ਤੇ ਆਉਣ ਵਾਲੇ ਸਮੇਂ ਦੇ ਵਿੱਚ ਉਹ ਬਹੁਤ ਅੱਛਾ ਡਾਕਟਰ ਬਣਦਾ ਹੈ, ਇੰਜੀਨੀਅਰ ਬਣਦਾ ਹੈ, ਅੱਛਾ ਆਫੀਸਰ ਬਣਦਾ ਹੈ।
ਇਹਨਾਂ ਨੇ ਬਹੁਤ ਅੱਛਾ ਉਪਰਾਲਾ ਕੀਤਾ ਕਿ ਇੱਕ ਡਿਸਟ੍ਰਿਕਟ ਲੈਵਲ ਦੀ ਕਰਾਟੇ ਟੂਰਨਾਮੈਂਟ ਇਹਨਾਂ ਨੇ ਅੱਜ ਕਰਵਾਈ ਹੈ। ਮੈਂ ਇਹ ਸਾਰੀ ਦੇਖ ਕੇ, ਇਹਨਾਂ ਦਾ ਪ੍ਰਬੰਧ ਦੇਖ ਕੇ, way of conducting the game ਦੇਖ ਕੇ ਮੈਨੂੰ ਬਹੁਤ ਖੁਸ਼ੀ ਹੋਈ। ਮੈਂ ਇਹਨਾਂ ਨੂੰ ਬਹੁਤ ਬਹੁਤ ਮੁਬਾਰਕ ਦੇਣਾ ਔਰ ਆਪਣੀ ਔਰ ਤੋਂ, ਆਪਣੀ ਆਰਗੇਨਾਈਜੇਸ਼ਨ ਦੀ ਔਰ ਤੋਂ ਇਹਨਾਂ ਨੂੰ ਬਹੁਤ ਸਹਾਇਤਾ ਦੇਣ ਵਾਸਤੇ ਵੀ ਸਦਾ ਤਿਆਰ ਰਵਾਂਗਾ। ਮੈਂ ਪ੍ਰਮੋਦ ਭਾਟੀਆ ਜੀ ਦਾ, ਇਹ ਮੇਰੇ ਛੋਟੇ ਵੀਰ ਨੇ, ਸੁਰਿੰਦਰ ਜੀ ਨਾਲ ਮੇਰਾ ਅੱਜ ਮੇਲ ਹੋਇਆ, ਪਰ ਇਹਨਾਂ ਵਿੱਚ ਮੈਂ ਕਰੰਟ ਦੇਖਿਆ ਕਿ ਜਿਹੜਾ ਅਸੀਂ ਐਜੂਕੇਸ਼ਨ ਦਾ ਏਮ ਅਚੀਵ ਕਰਨ ਵਿੱਚ ਲੱਗੇ ਹਾਂ। ਸਾਡੇ ਕਹਿੰਦੇ ਨੇ ਕਿ ਜਿਹੜਾ ਇਨਸਾਨ ਪੜ੍ਹਿਆ ਲਿਖਿਆ, ਉਹ ਪਰਮਾਤਮਾ ਦੇ ਬੜਾ ਨਜ਼ਦੀਕ ਹੁੰਦਾ। ਅੱਛੀ ਸਿੱਖਿਆ ਜਿਹੜੀ ਹੈ, ਉਹ ਬੱਚੇ ਨੂੰ, ਆਦਮੀ ਨੂੰ ਅੱਗੇ ਲੈ ਕੇ ਜਾਂਦੀ ਹੈ। ਇਹਨਾਂ ਨੇ ਬੜਾ ਵੱਡਾ ਉਪਰਾਲਾ ਕੀਤਾ ਅਤੇ ਇਹਨਾਂ ਦੇ ਵਾਸਤੇ ਮੈਂ ਇਹ ਕਾਮਨਾ ਕਰਨਾ ਕਿ ਪਰਮਾਤਮਾ ਇਹਨਾਂ ਨੂੰ ਹੋਰ ਸ਼ਕਤੀ ਦੇ ਕਿ ਆਉਣ ਵਾਲੇ ਸਮੇਂ ਦੇ ਵਿੱਚ ਹੀ ਇਹ ਬੱਚਿਆਂ ਨੂੰ ਅੱਗੇ ਲਿਜਾਣ ਵਾਸਤੇ ਉਹਨਾਂ ਨੂੰ, ਕਹਿੰਦੇ ਨੇ sound mind in a sound body, ਕਿ ਜਿਹਦਾ ਬਾਡੀ ਠੀਕ ਹੈ, ਉਹਦਾ ਮਾਈਂਡ ਵੀ ਠੀਕ ਹੈ। ਇਸ ਟੀਚੇ ਨੂੰ ਪੂਰਾ ਕਰਨ ਵਾਸਤੇ ਇਹਨਾਂ ਨੂੰ ਮੈਂ ਬਹੁਤ ਬਹੁਤ ਮੁਬਾਰਕ ਦਿੰਦਾ। ਉਹ ਇੱਕੋ ਹੀ ਹੈ ਕਿ ਉਹਨਾਂ ਨੂੰ ਗਾਈਡੈਂਸ ਨਹੀਂ ਮਿਲਦੀ। ਉਹਦੇ ਵਿੱਚ ਮੈਂ ਸੁਸਾਇਟੀ ਦਾ ਵੀ ਦੋਸ਼ ਦਿੰਦਾ, ਸੁਸਾਇਟੀ ਨੂੰ ਵੀ, ਮਾਂ ਬਾਪ ਨੂੰ ਵੀ। ਦੇਖੋ, ਇੰਨਾ ਵੱਡਾ ਉਪਰਾਲਾ ਇਹ ਕਰਾਟੇ ਐਸੋਸੀਏਸ਼ਨ ਕਰ ਰਹੀ ਹੈ, ਜੇ ਲੋਕ ਇਹਨਾਂ ਦੇ ਨਾਲ ਮਿਲ ਕੇ ਆਪਣੇ ਬੱਚਿਆਂ ਨੂੰ ਇਹਨਾਂ ਦੇ ਨਾਲ ਜੋੜਨ, ਉੱਥੇ ਭੁੱਲ ਜਾਣਗੇ ਕਿ ਕੋਈ ਨਸ਼ਾ ਵੀ ਹੁੰਦਾ ਜਾਂ ਕੋਈ ਬੁਰੀ ਆਦਤ ਵੀ ਹੁੰਦੀ ਹੈ। ਜਿਹੜਾ ਇੱਕ ਪਲੇਅਰ ਹੈ, ਮੈਂ ਵੀ ਸਪੋਰਟਸ ਪ੍ਰਮੋਟਰ ਰਿਹਾ, ਮੈਂ ਦੇਖਿਆ ਕਿ ਜਿਹੜਾ ਸਪੋਰਟਸ ਦੇ ਵਿੱਚ ਇੰਟਰਸਟ ਲੈਂਦਾ, ਉਹ ਬੱਚੇ ਦਾ ਸਾਰਾ ਦਿਨ ਧਿਆਨ ਆਪਣੀ ਫਿਜ਼ੀਕਸ ਵੱਲ ਰਹਿੰਦਾ, ਆਪਣੀ ਸਿਹਤ ਵੱਲ ਰਹਿੰਦਾ, ਉਹ ਫਿਰ ਜਿਹੜੀਆਂ ਬੁਰਾਈਆਂ ਨੇ ਉਹ ਤੋਂ ਦੂਰ ਰਹਿੰਦਾ। ਅਤੇ ਇੱਕੋ ਹੀ ਮਾਂ ਬਾਪ ਨੂੰ ਚਾਹੀਦਾ ਕਿ ਉਹ ਆਪਣੇ ਬੱਚਿਆਂ ਨੂੰ ਐਕਟੀਵਿਟੀਜ਼ ਦੇ ਵਿੱਚ ਪਾਉਣ, ਸਪੋਰਟਸ ਦੇ ਵਿੱਚ ਪਾਉਣ ਅਤੇ ਨਸ਼ਾ ਬਿਲਕੁਲ ਉਹਨਾਂ ਕੋਲ ਦੂਰ ਭੱਜ ਜਾਏਗਾ, ਇਹ ਮੇਰਾ ਯਕੀਨ ਹੈ।
ਇਹ ਬੜੀ ਵੱਡੀ ਗੱਲ ਹੈ ਜੀ ਕਿ ਅੱਜ ਦਾ ਜਿਹੜੀ ਚੈਂਪੀਅਨਸ਼ਿਪ ਡਿਸਟ੍ਰਿਕਟ ਦੀ ਕਰਵਾਈ ਜਾ ਰਹੀ ਹੈ, ਕੁਲਦੀਪ ਜੀ, ਦਿਨੇਸ਼ ਜੀ, ਮੈਡਮ ਅਨੁਰਾਧਾ ਸ਼ਰਮਾ ਜੀ ਬੈਠੇ ਨੇ, ਇਹਨਾਂ ਦੀ ਰਹਿਨੁਮਾਈ ਦੇ ਵਿੱਚ। ਸਭ ਤੋਂ ਵੱਡੀ ਇਹ ਗੱਲ ਹੈ ਕਿ ਅੱਜ ਸਾਡੇ ਵਿੱਚ ਜੇਪੀ ਸ਼ੂਰ, ਜਿਹੜੇ ਇੱਕ ਬੜੀ ਵੱਡੀ ਹੱਬ ਨੇ, ਚਾਹੇ ਉਹ ਪੜ੍ਹਾਈ ਹੋਵੇ, ਚਾਹੇ ਉਹ ਖੇਲਾਂ 'ਚ ਹੋਣ, ਪੂਰੇ ਪੰਜਾਬ, ਪੂਰੇ ਅੰਮ੍ਰਿਤਸਰ ਕੀ, ਪੂਰੇ ਪੰਜਾਬ ਦੇ ਵਿੱਚ ਇਹਨਾਂ ਨਾਂ ਬੜਾ ਸਤਿਕਾਰ ਪੂਰਵਕ ਲਿੱਤਾ ਜਾਂਦਾ ਹੈ, ਕਿਉਂਕਿ ਇਹਨਾਂ ਦੀ ਬੜੀ ਵੱਡੀ ਦੇਣ ਹੈ। ਉਹਨਾਂ ਦੇ ਨਾਲ ਲੱਗਦੇ, ਉਹਨਾਂ ਦੇ ਚੰਦ ਕਦਮਾਂ 'ਤੇ ਚੱਲਦੇ ਹਾਂ, ਜਿਨ ਕਦਮਾਂ ਤੋਂ ਅਸੀਂ ਜੋ ਉਪਰਾਲਾ ਕਰਦੇ ਪਏ ਹਾਂ ਇੰਨੀ ਟਾਈਮ ਤੋਂ, ਉਹ ਬੜੀ ਖੁਸ਼ੀ ਮਿਲਦੀ ਹੈ, ਬੜੇ ਦਾ ਆਸ਼ੀਰਵਾਦ ਮਿਲਦਾ ਹੈ। ਕੁਲਦੀਪ ਹੋਣਾਂ ਦੇ, ਦਿਨੇਸ਼ ਹੋਣਾਂ ਦੇ, ਸਾਰੇ ਜਿਹੜੇ ਕੋਚ ਨੇ, ਇਹਨਾਂ ਦੀ ਰਹਿਨੁਮਾਈ 'ਚ ਕੁਝ ਬੱਚੇ ਜਿਹੜੇ ਸਿੱਖ ਕੇ ਅੱਜ ਕਾਫੀ ਜ਼ਿਆਦਾ ਬੱਚੇ ਅਸੀਂ ਪੁਲਿਸ, PWD ਅਤੇ ਹੋਰ ਵੀ ਅਲੱਗ-ਅਲੱਗ ਅਦਾਰਿਆਂ ਦੇ ਵਿੱਚ ਭਰਤੀ ਕਰਾਏ ਨੇ, ਹੋਏ ਨੇ ਆਪਣੀ ਕਾਬਲੀਅਤ ਦੇ ਜ਼ਰੀਏ। ਸੋ ਆਉਣ ਵਾਲੇ ਸਮੇਂ ਦੇ ਵਿੱਚ ਜਿਸ ਤਰ੍ਹਾਂ ਮੇਰੇ ਤੋਂ ਪਹਿਲੇ ਸ਼ੂਰ ਸਾਹਿਬ ਨੇ ਬੜੇ ਵਿਸਤਾਰ ਨਾਲ ਦੱਸਿਆ ਕਿ ਨਸ਼ੇ ਅਸੀਂ ਨਸ਼ਿਆਂ ਤੋਂ ਦੂਰ ਕਰ ਸਕਦੇ ਹਾਂ ਬੱਚਿਆਂ ਨੂੰ। ਬੱਚਿਆਂ ਨੂੰ ਖੇਲਾਂ 'ਚ ਰੁਚੀ ਹੋਣੀ ਚਾਹੀਦੀ ਹੈ। ਸਰਕਾਰ ਨੂੰ ਉਹਨਾਂ ਨੂੰ ਵੱਧ ਤੋਂ ਵੱਧ ਯੁਵਾ ਦਾ ਖਿਆਲ ਰੱਖਣਾ ਪੈਣਾ ਹੈ। ਖਿਡਾਰੀਆਂ ਨੂੰ ਵੱਧ ਤੋਂ ਵੱਧ ਸਹਾਇਤਾ ਦੇਣੀ ਪੈਣੀ ਹੈ। ਸਟੂਡੈਂਟ ਨੂੰ ਵੱਧ ਤੋਂ ਵੱਧ ਸਹਾਇਤਾ ਦੇਣ ਅਤੇ ਜਿਹੜੇ ਬੱਚੇ ਪੜ੍ਹ ਲਿਖ ਕੇ ਬੇਰੁਜ਼ਗਾਰ ਹੋ ਰਹੇ ਨੇ, ਉਹਨਾਂ ਨੂੰ ਕੋਈ ਕਾਰੋਬਾਰ ਦੇਣ, ਆਪਣਾ ਕਰਨ ਲਈ ਕਾਰੋਬਾਰ ਦੇਣ, ਇੱਥੋਂ ਤੱਕ ਕਿ ਉਹ ਬੱਚੇ ਆਪਣਾ ਕਾਰੋਬਾਰ ਕਰਕੇ ਆਪਣੇ ਮਾਂ-ਬਾਪ ਦੇ ਸੁਪਨਿਆਂ ਨੂੰ ਸਾਕਾਰ ਕਰ ਸਕਣ। ਇਹੋ ਹੀ ਸਭ ਤੋਂ ਵੱਡੀ ਦੇਣ ਹੋਏਗੀ। ਅੱਜ ਦਾ ਯੁੱਗ ਜਿਸ ਤਰ੍ਹਾਂ ਕੁਲਦੀਪ ਹੋਣੀ, ਦਿਨੇਸ਼ ਹੋਣੀ, ਤੁਸੀਂ ਸਾਰੀ ਟੀਮ ਵਰਕ ਕਰ ਰਹੇ ਹੋ, ਬੱਚਿਆਂ ਨੂੰ ਇਕੱਠੇ ਕਰਕੇ ਉਹਨਾਂ ਨੂੰ ਲੈ ਕੇ, ਤੇ ਬੜੀ ਖੁਸ਼ੀ ਦੀ ਗੱਲ ਹੈ, ਨੈਸ਼ਨਲ ਦੇ ਵਿੱਚੋਂ ਸਾਡੇ ਬੱਚੇ ਜਿੱਤ ਕੇ ਆਉਂਦੇ ਨੇ, ਅੱਛੇ ਮੈਡਲ ਲੈ ਕੇ ਆਉਂਦੇ ਨੇ, ਸਟੇਟ ਦੇ ਵਿੱਚੋਂ ਜਿੱਤ ਕੇ ਆਉਂਦੇ ਨੇ, ਅੱਛੇ ਮੈਡਲ ਲੈ ਕੇ ਆਉਂਦੇ ਨੇ। ਉਹਦੇ ਨਾਲ ਸਕੂਲਾਂ ਦਾ, ਜ਼ਿਲ੍ਹੇ ਦਾ, ਪ੍ਰਦੇਸ਼ ਦਾ ਅਤੇ ਮਾਂ-ਬਾਪ ਦਾ ਨਾਂ ਬੜਾ ਉੱਚਾ ਹੁੰਦਾ, ਰੋਸ਼ਨ ਹੁੰਦਾ। ਇਹੋ ਹੀ ਸਭ ਤੋਂ ਵੱਡੀ ਗੱਲ ਹੈ। ਅਸੀਂ ਇਹੋ ਹੀ ਚਾਹੁੰਦੇ ਹਾਂ ਕਿ ਅੱਜ ਜਿਸ ਤਰ੍ਹਾਂ ਹਰਿਆਣੇ ਦੇ ਵਿੱਚ ਖਿਡਾਰੀਆਂ ਨੂੰ ਬਹੁਤ ਜ਼ਿਆਦਾ ਹੈਲਪ ਮਿਲਦੀ ਹੈ, ਪੰਜਾਬ ਦੇ ਵਿੱਚ ਵੀ ਉਹ ਜ਼ਿਆਦਾ ਤੋਂ ਜ਼ਿਆਦਾ ਹੈਲਪ ਮਿਲੇ। ਉਹਦੇ ਵਿੱਚ ਅੱਜ ਮੇਰੇ ਨਾਲ ਸ਼ੂਰ ਸਾਹਿਬ ਖੜ੍ਹੇ ਨੇ। ਅਸੀਂ ਬੜੀ ਜਲਦੀ ਇੱਕ ਮੀਟਿੰਗ ਕਰਾਂਗੇ ਸੀਐਮ ਨਾਲ ਜਾਂ ਬਾਕੀਆਂ ਜਿਹੜੇ ਮੰਤਰੀ ਸਾਹਿਬਾਨ ਨੇ, ਚਾਹੇ ਸੈਂਟਰ ਗੌਰਮੈਂਟ ਹੈ, ਕਿਉਂਕਿ ਅੱਜ ਪੰਜਾਬ ਦੇ ਬੱਚਿਆਂ ਦੇ ਵਿੱਚ ਜਿਹੜੇ ਨਸ਼ੇ ਨੇ ਨਾ, ਉਹ ਤਦ ਹੀ ਦੂਰ ਹੋ ਸਕਦੇ ਨੇ ਕਿ ਉਹਦੇ ਲਈ ਪ੍ਰਮੋਟ ਕਰਨ, ਖਾਸ ਕਰਕੇ ਯੁਵਾ ਪੀੜ੍ਹੀ ਨੂੰ। ਇਹ ਵੀ ਸਭ ਤੋਂ ਵੱਡੀ ਦੇਣ ਹੈ। ਜੈ ਹਿੰਦ, ਜੈ ਭਾਰਤ।
ਸੂਰ ਸਾਹਿਬ ਦਾ ਤੇ ਭਾਟੀਆ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਉਹਨਾਂ ਨੇ ਇੰਨੇ ਬਿਜੀ ਸ਼ਡਿਊਲ ਦੇ ਵਿੱਚੋਂ ਟਾਈਮ ਕੱਢ ਕੇ ਉਹ ਸਾਡੇ ਕੋਲ ਆਏ ਨੇ ਔਰ ਬੱਚਿਆਂ ਨੂੰ ਆਸ਼ੀਰਵਾਦ ਦਿੱਤਾ। ਇੱਥੇ Distt.Championship ਹੋ ਰਹੀ ਆ, ਜਿਹੜੇ ਇਹਨਾਂ 'ਚ ਬੱਚਿਆਂ 'ਚੋਂ ਸਿਲੈਕਟ ਹੋਣਗੇ, ਉਹ ਜਾ ਕੇ ਸਟੇਟ ਖੇਡਣਗੇ ਮੋਹਾਲੀ। ਸਟੇਟ ਮੋਹਾਲੀ ਹੋ ਰਹੀ ਆ 2 ਤੋਂ 4 ਅਗਸਤ, ਔਰ ਉਸ ਤੋਂ ਬਾਅਦ ਆ 15 ਤੋਂ ਲੈ ਕੇ 18 ਤੱਕ ਨੈਸ਼ਨਲ ਹੋ ਰਹੀ ਆ ਹਰਿਆਣੇ ਦੇ ਵਿੱਚ ਪੰਚਕੂਲਾ, ਔਰ ਜਿਹੜੇ ਸਟੇਟ ਤੋਂ ਸਿਲੈਕਟ ਹੋਣਗੇ, ਉਹ ਜਾ ਕੇ ਨੈਸ਼ਨਲ ਖੇਡਣਗੇ। ਤੇ ਬਾਅਦ ਇਹਨਾਂ ਦਾ ਆਉਣ ਦਾ ਮੈਂ ਇੱਥੇ ਇਹਨਾਂ ਨੂੰ ਬੱਚਿਆਂ ਨੂੰ ਆਸ਼ੀਰਵਾਦ ਦੇਣ ਤੇ ਮੈਂ ਇਹਨਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਹਾਂ। Thank you.